ਪਹਿਲੀ ਤਾਂ ਗੱਲ ਇਹ ਆ ਵੀ ਜਿਹੜੀ ਇਹ ਫਿਲਮ ਹੈ, ਇਹ ਕਿਸੇ ਸਿੱਖ ਇਤਿਹਾਸ ਤੇ ਨਹੀਂ ਹੈਗੀ। ਸਾਰਿਆਂ ਦੇ ਚਰਨਾਂ 'ਚ ਬੇਨਤੀ ਆ, ਇਹ ਫਿਲਮ ਕਿਸੇ ਸਿੱਖ ਇਤਿਹਾਸ ਤੇ ਨਹੀਂ ਹੈਗੀ। ਇਹ ਫਿਲਮ ਸਿੱਖਾਂ ਦੀ ਬਹਾਦਰੀ ਤੇ ਆ ਵੀ ਸਿੱਖ ਕਿੱਡੀ ਬਹਾਦਰ ਕੌਮ ਆ। ਕਿਸੇ ਵੀ ਕਹਾਣੀ ਨੂੰ, ਕਿਸੇ ਵੀ ਸਾਖੀ ਨੂੰ, ਕਿਸੇ ਵੀ ਜੰਗ ਨੂੰ, ਕਿਸੇ ਵੀ ਯੁੱਧ ਨੂੰ ਇਹਦੇ 'ਚ ਰੱਖਿਆ ਨਹੀਂ ਗਿਆ। ਦੂਜੀ ਗੱਲ, ਗਿੱਪੀ ਨੇ ਜੇ ਰੋਲ ਕੀਤਾ ਮੇਨ ਅਕਾਲ ਸਿੰਘ ਦਾ, ਤਾਂ ਉਹ ਅਕਾਲ ਸਿੰਘ ਉਹਨੂੰ ਮਤਲਬ ਪਿੱਛੇ ਕੋਈ ਹੋਰ ਸਿੰਘ ਆ ਜਾਂ ਸਾਡਾ ਕੋਈ ਇਤਿਹਾਸਕ ਸਿੰਘ ਆ ਜਾਂ ਕੋਈ ਇਤਿਹਾਸਕ ਮਾਣਮੱਤੀ ਸ਼ਖਸੀਅਤ ਆ, ਜਿੱਦਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ, ਬਾਬਾ ਦੀਪ ਸਿੰਘ ਜੀ ਨੇ, ਭਾਈ ਮਨੀ ਸਿੰਘ ਜੀ, ਭਾਈ ਤਾਰੂ ਸਿੰਘ ਜੀ, ਮਤਲਬ ਉਹਨਾਂ ਦਾ ਕੋਈ ਰੋਲ ਨਹੀਂ ਅਦਾ ਕੀਤਾ ਗਿਆ। ਸਿੱਖ ਇੱਕ ਵੱਖਰੀ ਕੌਮ ਆ, ਸਿੱਖਾਂ ਦੀ ਇੱਕ ਬਹੁਤ ਵੱਡੀ ਬਹਾਦਰੀ ਆ। ਇੱਕ ਸਿੰਘ 1.25 ਲੱਖ ਨਾਲ ਜਦੋਂ ਆਪਣੀ ਆਈ ਤੇ ਆ ਜੇ ਤੇ ਕਿਵੇਂ ਲੜਦਾ, ਉਹਦੇ ਵਿੱਚ ਉਹ ਦਿਖਾਇਆ ਗਿਆ। ਸੋ ਬੇਨਤੀ ਆ ਸਾਰੀ ਮੀਡੀਆ ਵਾਲੇ ਵੀਰਾਂ ਨੂੰ, ਸਾਰੇ ਪੰਜਾਬ ਵਸਦੇ ਲੋਕਾਂ ਨੂੰ ਵੀ ਇਹ ਕਿਸੇ ਸਿੱਖ ਇਤਿਹਾਸ ਤੇ ਫਿਲਮ ਨਹੀਂ ਹੈਗੀ। ਇਹ ਸਿੱਖਾਂ ਦਾ ਮਾਣ ਮੱਤਾ ਇਤਿਹਾਸ ਦੁਹਰਾਉਂਦੀ ਆ ਵੀ ਸਿੱਖ ਇੱਕ ਵੱਖਰੀ ਕੌਮ ਆ, ਸਿੱਖ ਇੱਕ ਬਹਾਦਰ ਕੌਮ ਆ।
ਬਾਬਾ ਜੀ, ਸਿੱਖ ਜਥੇਬੰਦੀਆਂ ਦੇ ਇਤਰਾਜ਼ ਨੇ ਕਿ ਫਿਲਮਾਂ ਦਾ ਫਿਲਮਾਂਕਣ ਨਹੀਂ ਕੀਤਾ ਜਾ ਸਕਦਾ ਸਿੱਖ ਇਤਿਹਾਸ ਦੀਆਂ ਜਾਂ ਇਹਦੇ ਨਾਲ ਸੰਬੰਧਿਤ। ਕਹਿੰਦੇ ਨੇ ਸਿੱਖਾਂ ਦੇ ਵਿੱਚ ਸਾਖੀ ਪ੍ਰਥਾ ਆ, ਸਾਖੀ ਨੂੰ ਦਰਸਾਇਆ ਜਾ ਸਕਦਾ, ਫਿਲਮਾਂਕਣ ਨਹੀਂ ਹੋ ਸਕਦਾ।
ਨਹੀਂ, ਹੋ ਕਿਉਂ ਨਹੀਂ ਜੀ ਸਕਦਾ? ਮਤਲਬ
ਵਿਰੋਧ ਜਤਾਇਆ ਜਾ ਰਿਹਾ ਸਿੱਖ ਜਥੇਬੰਦੀਆਂ ਵੱਲੋਂ।
ਜਿਹੜੇ ਸਾਡੇ ਗੁਰੂ ਸਾਹਿਬਾਨ ਨੇ ਅਸੀਂ ਉਹਨਾਂ ਦਾ ਐਕਟ ਨਹੀਂ ਕਰ ਸਕਦੇ, ਠੀਕ ਹੈ ਜੀ।
ਜੀ,
ਜਿਹੜੇ ਸਾਡੇ ਗੁਰੂ ਸਾਹਿਬਾਨ ਨੇ, ਅਸੀਂ ਉਹਨਾਂ ਦੀ ਰੀਸ ਨਹੀਂ ਕਰ ਸਕਦੇ। ਨਾ ਗੁਰੂ ਨਾਨਕ ਸਾਹਿਬ, ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਤੋਂ ਲੈ ਕੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਤੱਕ ਨਹੀਂ ਅਸੀਂ ਕਰ ਸਕਦੇ। ਸੋ ਜਿਹੜੇ ਅਸੀਂ ਆਪਣੇ ਆਪਣੇ ਬੱਚਿਆਂ ਨੂੰ, ਤੁਸੀਂ ਦੇਖੋ ਕੋਈ ਗੀਤ ਆਉਂਦਾ, ਕਿੰਨੇ ਤਰ੍ਹਾਂ ਦੇ ਗੀਤ ਆਉਂਦੇ ਨੇ, ਲੋਕਾਂ ਦੇ ਦਿਮਾਗ 'ਚ ਵੱਜਦੇ ਆ। ਜਦੋਂ ਸਿੱਖ ਇਤਿਹਾਸ ਤੇ ਗੀਤ ਆਉਂਦੇ ਆ, ਉਹ ਵੀ ਵੱਜਦੇ ਆ, ਤਾਂ ਕਿਤੇ ਨਾ ਕਿਤੇ ਪਤਾ ਲੱਗਦਾ ਵੀ ਹਾਂ। ਹੁਣ ਪਿੱਛੇ ਜੀ ਜਟਾਣੇ ਦਾ ਗੀਤ ਸਿੱਧੂ ਮੂਸੇਵਾਲੇ ਨੇ ਗਾਇਆ ਸੀਗਾ, ਤੇ ਸਿੱਧੂ ਮੂਸੇਵਾਲੇ ਦੇ ਗਾਉਣ ਤੋਂ ਪਹਿਲਾਂ ਜਟਾਣੇ ਦਾ ਕਿਸੇ ਨੂੰ ਪਤਾ ਸੀਗਾ? ਤੁਹਾਨੂੰ ਸਾਰਿਆਂ ਨੂੰ ਪਤਾ ਸੀ? ਤੁਹਾਡੇ ਚੋਂ ਕੋਈ ਗਿਣਵੇਂ ਚੁਣਵੇਂ ਬੰਦੇ ਹੋਣਗੇ ਜਿਨ੍ਹਾਂ ਨੂੰ ਪਤਾ ਸੀ। ਤੇ ਬਹੁਤ ਵੱਡਾ ਸਾਡਾ ਖਾੜਕੂ ਸਿੰਘ ਹੋਇਆ ਕਿਉਂਕਿ ਗੀਤ 'ਚ ਨਾਮ ਆਇਆ। ਸੋ ਇਸੇ ਤਰ੍ਹਾਂ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ, ਹੋ ਸਕਦਾ ਮੇਰੀ ਗੱਲ ਨਾਲ ਕੋਈ ਨਾ ਵੀ ਸਹਿਮਤ ਹੋਵੇ, ਠੀਕ ਹੈ ਜੀ, ਪਰ ਉਹ ਜਿਹੜੇ ਗੁਰੂ ਸਾਹਿਬਾਨਾਂ ਦੇ ਰੋਲ ਨੇ ਉਹ ਨਹੀਂ ਕਰ ਸਕਦਾ ਕੋਈ ਵੀ, ਨਾ ਹੀ ਕੋਈ ਕਰਦਾ ਹੈ। ਪਰ ਜਿਹੜੇ ਤਰੀਕੇ ਨਾਲ ਵੀ ਫਿਲਮਾਇਆ ਨਹੀਂ ਜਾਣਾ ਚਾਹੀਦਾ, ਇਹ ਮੇਰੀ ਸਮਝ ਤੋਂ ਬਾਹਰ ਆ।
ਬਾਬਾ ਜੀ, ਉਹ ਕਹਿੰਦੇ ਇਤਰਾਜ਼ ਸਾਨੂੰ ਇਸ ਗੱਲ ਦਾ, ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਵੀਡੀਓ ਵਾਇਰਲ ਹੋ ਰਹੀਆਂ, ਕਹਿੰਦੇ ਇਤਰਾਜ਼ ਇਸ ਗੱਲ ਦਾ ਜਿਵੇਂ ਅਜੀਤ ਨਗਾਰਾ ਹੈ, ਉਹਦੀ ਇੱਕ ਆਪਣੀ ਮਰਿਆਦਾ ਹੈ, ਉਸ ਦੇ ਉੱਤੇ ਤੁਸੀਂ ਗੁਲਾਲ ਪਾ ਕੇ ਉਹ ਸੀਨ ਨੂੰ ਵਧੀਆ ਬਣਾਉਣ ਦੇ ਲਈ ਉਹ ਮਰਿਆਦਾ ਦਾ ਘਾਣ ਕੀਤਾ। ਉਹ ਕਹਿੰਦੇ ਕਿ ਉਸ ਤਰੀਕੇ ਦੇ ਨਾਲ ਨਹੀਂ ਹੋਣਾ ਚਾਹੀਦਾ ਕਿ ਜਿਵੇਂ ਅਜੀਤ ਨਗਾਰੇ ਦੀ ਜੋ ਪਰਿਭਾਸ਼ਾ, ਜਿਸ ਪਰਪਸ ਲਈ ਉਹ ਯੂਜ਼ ਹੁੰਦਾ ਸੀ, ਉਹ ਪਰਪਸ ਹੀ ਫਿਲਮ ਵਿੱਚ ਪਾਉਣਾ ਚਾਹੀਦਾ ਸੀ।
ਨਹੀਂ, ਮਤਲਬ ਰਣਜੀਤ ਨਗਾਰਾ ਵਜਾਇਆ ਕਾਹਦੇ ਵਾਸਤੇ ਜਾਂਦਾ ਸੀਗਾ? ਆਪਾਂ ਇਹ ਚੀਜ਼ ਦੱਸਾਂਗੇ ਕਿਵੇਂ ਵੀ ਰਣਜੀਤ ਨਗਾਰਾ ਵੱਜਦਾ ਕਦੋਂ ਸੀਗਾ, ਹਨਾ ਜੀ? ਹੁਣ ਜਦੋਂ ਰਣਜੀਤ ਨਗਾਰਾ ਉੱਥੇ ਵੱਜਿਆ ਤਾਂ ਪਤਾ ਲੱਗ ਗਿਆ ਵੀ ਵੈਰੀ ਦਲ ਚੜ੍ਹ ਕੇ ਆ ਗਿਆ, ਹਨਾ ਜੀ? ਰਣਜੀਤ ਨਗਾਰਾ ਜਦੋਂ ਵੱਜਦਾ ਸੀ, ਉਹ ਕੋਈ ਅਗਾਧ ਬੋਧ ਕਰਦਾ ਸੀਗਾ, ਲੋਕਾਂ ਨੂੰ ਦੱਸਦਾ ਸੀਗਾ ਵੀ ਜੰਗ ਯੁੱਧ ਦੀ ਤਿਆਰੀ ਆ। ਸੋ ਰਣਜੀਤ ਨਗਾਰਾ ਵੱਜਿਆ ਉੱਥੇ, ਤਾਂ ਉਹਦੇ 'ਚ ਨਹੀਂ ਕੋਈ ਇਦਾਂ ਦੀ ਗੱਲ।
ਜਿਹੜੀਆਂ ਜਥੇਬੰਦੀਆਂ ਦੇ ਵਿਰੋਧ ਨੇ, ਉਹਨਾਂ ਦੇ ਨਾਲ ਕੋਈ ਰਾਬਤਾ ਕਾਇਮ ਨਹੀਂ ਹੋ ਸਕਿਆ ਜੀ? ਆਖਰ ਵਿਰੋਧ ਕੀਤਾ ਫਿਰ ਕਿਉਂ ਜਾ ਰਿਹਾ?
ਮੈਂ ਸਾਰੀਆਂ ਜਥੇਬੰਦੀਆਂ ਦੇ ਚਰਨਾਂ 'ਚ ਬੇਨਤੀ ਕਰਦਾ, Gippy Grewal ਨਾਲ ਮੇਰਾ ਨਿੱਜੀ ਪਿਆਰ ਆ, ਜਾਂ ਜਿੰਨੇ ਟੀਮ 'ਚ ਭਾਈ ਜਰਨੈਲ ਸਿੰਘ ਜੀ ਨੇ, ਇਹਨਾਂ ਨਾਲ ਇਹਨਾਂ ਨੇ ਵਿੱਚ ਕੰਮ ਕੀਤਾ, ਮੇਰਾ ਇਹਨਾਂ ਨਾਲ ਨਿੱਜੀ ਪਿਆਰ ਆ। ਇਹਨਾਂ ਸਾਰੀਆਂ ਗੱਲਾਂ ਤੋਂ ਪਿੱਛੇ ਹਟ ਕੇ ਮੈਂ ਸਾਰੀਆਂ ਜਥੇਬੰਦੀਆਂ ਦੇ ਚਰਨਾਂ 'ਚ ਬੇਨਤੀ ਕਰਦਾ, ਮੈਂ ਸਾਰੀਆਂ ਜਥੇਬੰਦੀਆਂ ਦੇ ਚਰਨਾਂ 'ਚ ਬੇਨਤੀ ਕਰਦਾ, ਵੈਰ ਵਿਰੋਧ ਈਰਖਾ ਛੱਡ ਕੇ ਆਪਣੇ ਬੱਚਿਆਂ ਨਾਲ ਮੈਂ ਬੇਨਤੀ ਕਰਦਾ, ਇੱਕ ਵਾਰੀ ਆ ਕੇ ਫਿਲਮ ਦੇਖੋ ਤੁਸੀਂ, ਇੱਕ ਵਾਰੀ ਆ ਕੇ। ਜਿਹੜਾ ਬੰਦਾ ਫਿਲਮ ਦੇਖੂਗਾ, ਸੁਣੋ ਮੇਰੀ ਗੱਲ, ਜਿਹੜੇ ਵਿਰੋਧ ਕਰਨ ਵਾਲੇ ਨੇ ਉਹ ਕੋਈ ਮਤਲਬ ਸ਼੍ਰੀਲੰਕਾ ਤੋਂ ਤਾਂ ਨਹੀਂ ਆਏ, ਵਿਰੋਧ ਕਰਨ ਵਾਲੇ ਕੋਈ ਅਫਗਾਨੀ ਤਾਂ ਹੈ ਨਹੀਂ, ਸਾਡੇ ਸਿੱਖ ਭਰਾ ਨੇ ਉਹ। ਤੇ ਆਪਣੇ ਭਰਾਵਾਂ ਨੂੰ ਜੇ ਕੋਈ ਗੁੱਸੇ ਗਿਲੇ ਹੋ ਜਾਂਦਾ, ਉਹਨਾਂ ਨੂੰ ਮਨਾ ਲੈਣਾ ਚਾਹੀਦਾ, ਉਹਨਾਂ ਨੂੰ ਦਿਖਾ ਲੈਣਾ ਚਾਹੀਦਾ ਵੀ ਵੀਰੇ ਇੱਥੇ ਬੈਠੋ। ਹੁਣ ਗਿੱਪੀ ਐਡਾ ਹੰਕਾਰੀ ਬੰਦਾ ਤਾਂ ਹੈ ਨਹੀਂ, ਜਦੋਂ ਮੈਨੂੰ ਵੀ ਮਿਲਦਾ ਤਾਂ ਮੈਨੂੰ ਵੀ ਪੈਰੀ ਹੱਥ ਲਾ ਕੇ ਮਿਲਦਾ, ਮੈਨੂੰ ਵੀ ਗੋਡੀ ਹੱਥ ਲਾ ਕੇ, ਐਡੀ ਬੰਦੇ ਦੀ ਨਿਮਰਤਾ ਹੈ। ਤੇ ਜੇ ਚਾਰ ਸਿੰਘ ਆ ਜਾਣਗੇ, ਉਹਨੂੰ ਕਹਿ ਦੇਣਗੇ ਵੀ ਗਿੱਪੀ ਭਾਜੀ ਵੀ ਯਾਰ ਇਹਨਾਂ ਗੱਲਾਂ ਦਾ ਖਿਆਲ ਰੱਖੋ ਵੀ ਆਹ ਚੀਜ਼ਾਂ ਇੱਥੇ ਨਹੀਂ ਹੋ ਸਕਦੀਆਂ, ਤਾਂ ਉਹ ਮੰਨੂਗਾ ਇਸ ਚੀਜ਼ ਨੂੰ। ਸੋ ਬੇਨਤੀ ਆ, ਤੁਸੀਂ ਇੱਕ ਵਾਰੀ ਆ ਕੇ ਫਿਲਮ ਦੇਖੋ ਜ਼ਰੂਰ ਜੀ।
ਬਾਬਾ ਜੀ, ਅੱਜ ਨਾ ਅਸੀਂ ਜਦੋਂ ਫਿਲਮ ਵੇਖੀ ਤਾਂ ਅਸੀਂ ਰਿਵਿਊ ਕਰਦੇ ਸੀਗੇ, ਤਾਂ ਨਿੱਕੇ ਨਿੱਕੇ ਬੱਚੇ ਜਦੋਂ ਫਿਲਮ ਵੇਖ ਕੇ ਬਾਹਰ ਆਉਂਦੇ ਆ, ਉਹ ਕਹਿੰਦੇ ਆ ਅਸੀਂ ਜੋਰੇ ਵਰਗਾ ਬਣਨਾ ਹੈ।
ਹਾਂਜੀ,
ਜੇ ਸਾਡੇ ਬੱਚੇ ਏਦਾਂ ਸਿੱਖਦੇ ਤਾਂ ਮਾੜੀ ਗੱਲ ਕੀ ਹੈ?
ਕੋਈ ਮਾੜੀ ਗੱਲ ਨਹੀਂ। ਮੈਂ ਤੁਹਾਨੂੰ ਉਹੀ ਤਾਂ ਦੱਸ ਰਿਹਾ ਨਾ ਵੀ ਜੋਰਾ ਸਿੰਘ ਦਾ ਜਿਹੜਾ ਐਕਟ ਆ, ਹੁਣ ਬੱਚਿਆਂ ਤੇ ਕਿੰਨਾ ਪ੍ਰਭਾਵ ਪਊਗਾ।
ਕਿੰਨਾ ਪ੍ਰਭਾਵ?
ਤੁਹਾਨੂੰ ਤੁਸੀਂ ਸੀਗੇ ਜਦੋਂ ਫਿਲਮ ਚੱਲ ਰਹੀ ਸੀਗੀ, ਫਿਲਮ ਦੇ ਵਿੱਚ ਬੱਚੇ ਜੈਕਾਰੇ ਛੱਡ ਰਹੇ ਸੀਗੇ ਤੇ ਉਹਨਾਂ ਨੂੰ ਮਾਪਿਓ ਕਹਿ ਰਹੇ ਆ, ਆਪਣੇ ਆਪ ਅੰਦਰੋਂ ਜੋਸ਼ ਜਾਗ ਰਿਹਾ ਨਾ ਵੀ ਮਤਲਬ ਉਹ ਦੇਖ ਰਹੇ ਆ ਵੀ ਅੱਛਾ ਹੁਣ ਜਦੋਂ ਬੱਚੇ ਕਹਿਣਗੇ ਜਾ ਕੇ ਵੀ ਮੈਂ ਵੀ ਜੋਰੇ ਵਰਗਾ ਬਣਨਾ, ਗੱਲ ਤਾਂ ਮਤਲਬ ਕਿ ਵੀ ਸਾਡਾ ਅਸੀਂ ਕਿਸੇ ਤਰੀਕੇ ਨਾਲ, ਮੈਂ ਤੁਹਾਡੇ ਸਭ ਦੇ ਚਰਨਾਂ 'ਚ ਬੇਨਤੀ ਕਰਦਾ, ਪੰਜਾਬ ਦੀ ਧਰਤੀ ਤੇ ਗੁਰੂਆਂ ਪੀਰਾਂ ਮਹਾਂਪੁਰਸ਼ਾਂ ਦੀ ਇਹ ਧਰਤੀ ਆ, ਠੀਕ ਆ ਜੀ, ਜਿੱਥੇ ਜਿੱਥੇ ਇੰਨੇ ਧਰਮ ਵਸਦੇ ਨੇ, ਸਾਡੇ ਸਿੱਖਾਂ ਨੂੰ ਸਾਨੂੰ ਜ਼ੋਰ ਲਾਉਣਾ ਚਾਹੀਦਾ ਸਾਰਿਆਂ ਨੂੰ ਰਲ ਮਿਲ ਕੇ।
ਬਿਲਕੁਲ। ਜੋਸ਼ ਜਾਗ ਰਿਹਾ।
ਜਿਨ੍ਹਾਂ ਸਿੱਖਾਂ ਨੂੰ ਕ੍ਰਿਸਚਨ ਬਣਾਇਆ ਜਾ ਰਿਹਾ, ਜਿਨ੍ਹਾਂ ਸਿੱਖਾਂ ਦਾ ਧਰਮ ਬਦਲੀ ਕਰਵਾਇਆ ਜਾ ਰਿਹਾ, ਜਿਨ੍ਹਾਂ ਸਿੱਖਾਂ ਨੂੰ 5-5 7-7 10-10 ਹਜ਼ਾਰ ਪਿੱਛੇ ਖਰੀਦਿਆ ਜਾ ਰਿਹਾ, ਚਾਹੇ ਕਿ ਗੈਰ ਸਿੱਖ ਨੇ ਪਰ ਸਿਰ ਤੇ ਪੱਗ ਬੰਨ੍ਹਦੇ ਆ। ਸੋ ਐਸੀਆਂ ਜਿਹੜੀਆਂ ਫਿਲਮਾਂ ਨੇ ਉਹਨਾਂ ਵਾਸਤੇ ਵਰਦਾਨ ਨੇ, ਉਹਨਾਂ ਨੂੰ ਦਿਖਾਇਆ ਜੇ ਅਸੀਂ ਕਿਸ ਮਾਣਮੱਤੇ ਇਤਿਹਾਸ ਦੇ ਔਰ ਕਿਸ ਕੌਮ ਦੇ ਅਸੀਂ ਵਾਰਸ ਹਾਂ। ਸੋ ਜਦੋਂ ਇਦਾਂ ਦੀਆਂ ਫਿਲਮਾਂ ਆਉਣਗੀਆਂ ਤਾਂ ਸਾਨੂੰ ਬਹੁਤ ਜ਼ਿਆਦਾ ਬਲ ਪ੍ਰਾਪਤ ਹੋਊਗਾ।
ਸਿੰਘਣੀਆਂ ਦੇ ਰੋਲ ਬਾਰੇ ਕੀ ਕਹੋਗੇ? ਵੂਮਨ ਐਮਪਾਵਰਮੈਂਟ ਤੋਂ ਪਹਿਲਾਂ ਹੀ ਦਿਖਾਉਂਦੇ ਆ।
ਹਾਂਜੀ, ਜਦੋਂ ਤੁਸੀਂ ਦੇਖਿਆ ਹੀ ਆ ਜੀ, ਜਿੱਥੇ ਸਿੱਖ ਧਰਮ ਵਿੱਚ ਸਿੰਘਾਂ ਦਾ ਇਤਿਹਾਸ ਆ, ਉੱਥੇ ਸਿੰਘਣੀਆਂ ਦਾ ਵੀ ਇਤਿਹਾਸ ਆ। ਤੇ ਜਦੋਂ ਕੋਈ ਭੈਣ ਸਾਡੀ ਆ ਕੇ ਫਿਲਮ ਨੂੰ ਦੇਖੂਗੀ, ਮੈਂ ਦੇਖੋ, ਮੈਂ ਇਹ ਨਹੀਂ ਕਹਿੰਦਾ ਵੀ ਉਹਨਾਂ ਨੇ ਕੇਸ ਕਤਲ ਕੀਤੇ ਆ ਜਾਂ ਉਹਨਾਂ ਨੇ ਹੋਰ ਫਿਲਮਾਂ 'ਚ ਕੰਮ ਕੀਤਾ। ਮੈਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਚ ਬੇਨਤੀ ਕਰਦਾ ਵੀ ਸੱਚੇ ਪਾਤਸ਼ਾਹ ਇਹਨਾਂ ਐਕਟਰਾਂ ਨੂੰ ਵੀ ਗੁਰਸਿੱਖੀ ਜੀਵਨ ਤੇ ਨਾਮਦਾਨ ਦੀ ਦਾਤ ਬਖਸ਼ਣ। ਪਰ ਮੈਂ ਤੁਹਾਡੇ ਚਰਨਾਂ 'ਚ ਇਹ ਵੀ ਬੇਨਤੀ ਕਰਦਾ ਸਾਰਿਆਂ ਦੇ, ਜਦੋਂ ਬੀਬੀਆਂ ਸਾਡੀਆਂ ਇਸ ਫਿਲਮ ਨੂੰ ਆ ਕੇ ਦੇਖਣਗੀਆਂ, ਜਾਂ ਜਿਹੜੀਆਂ ਬੀਬੀਆਂ 24-24 ਘੰਟੇ ਫੋਨ ਚਲਾਉਂਦੀਆਂ ਨੇ, ਜਾਂ ਜਿਹੜੀਆਂ ਬੀਬੀਆਂ ਘਰ ਵਿੱਚ ਹਮੇਸ਼ਾ ਕਲੇਸ਼ ਰੱਖਦੀਆਂ ਨੇ, ਜਾਂ ਜਿਹੜੀਆਂ ਬੀਬੀਆਂ ਲੰਬਾ ਸਮਾਂ ਬਿਊਟੀ ਪਾਰਲਰਾਂ ਤੇ ਜਾਂ ਹੋਰ ਪਾਸੇ ਲਾਉਂਦੀਆਂ ਨੇ, ਉਹਨਾਂ ਨੂੰ ਇਹ ਮਾਣ ਮਹਿਸੂਸ ਹੋਊਗਾ ਵੀ ਅਸੀਂ ਐਡੀ ਵੱਡੀ ਕੌਮ ਦੇ ਵਾਰਸ, ਜਿੱਥੇ ਸਿੰਘ ਲੜਦੇ ਆ ਤੇ ਬਰਾਬਰ ਸਿੰਘਣੀ ਵੀ ਲੜ ਰਹੀ ਆ, ਤੇ ਉਹ ਬੀਬੀਆਂ ਨੂੰ ਇੱਕ ਮਾਣ ਵੀ ਸਾਨੂੰ ਵੀ ਇਸ ਵਾਸਤੇ ਗੁਰੂ ਗੋਬਿੰਦ ਸਿੰਘ ਨੇ ਚੁਣਿਆ। ਸੋ ਉਹ ਆਪਣੇ ਆਪ 'ਚ ਮਾਣ ਮਹਿਸੂਸ ਕਰਕੇ ਉਹ ਕਹਿਣਗੇ, ਅਸੀਂ ਕਿੱਧਰ ਤੁਰੀਆਂ ਫਿਰਦੀਆਂ ਆ, ਸਾਡਾ ਅਸਲੀ ਇਤਿਹਾਸ ਆ, ਐਡੀ ਵੱਡੀ ਅਮੀਰ ਕੌਮ ਦੇ ਅਸੀਂ ਵਾਰਸ ਆ, ਤੇ ਸਾਨੂੰ ਸਾਰਿਆਂ ਨੂੰ ਧੰਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਲੜ ਲੱਗਣਾ ਚਾਹੀਦਾ।